ਲੈ ਬਾਈ, ਆਪਾਂ ਪਹੁੰਚ ਗਏ ਮੋਟਰ ਤੇ ਤੁਰੇ ਤੁਰੇ। ਮੱਕੀ ਦਿਖਾਉਂਦੇ ਆ ਤੁਹਾਨੂੰ ਆਪਾਂ ਆਪਣੀ ਹੁਣ। ਆਹ ਆਪਣੇ ਪਿੱਛੇ ਮੱਕੀ ਬੀਜੀ ਵੀ ਆ, ਦੋ ਕੁ ਕਿੱਲੇ ਵਾਹਣ ਆ। ਇਹ ਕਣਕ ਵਾਲੇ ਵਾਢੇ 'ਚ ਆ ਬਾਈ, ਕਣਕ ਵੱਢ ਕੇ ਫੇਰ ਮੱਕੀ ਬੀਜੀ ਆ। ਇਹ ਮੱਕੀ ਅਸੀਂ ਬੀਜੀ ਆ, ਇਹ ਮੱਕੀ ਅਸੀਂ ਬੀਜੀ ਆ ਭਾਈ ਬਾਈ ਅਪ੍ਰੈਲ ਨੂੰ, ਬਾਈ ਅਪ੍ਰੈਲ ਨੂੰ ਬੀਜੀ ਤੀ ਇਹ ਮੱਕੀ। ਤੇ ਇਹਨੂੰ ਨਾਕੂ ਨੂਕੂ ਲਾ ਕੇ, ਮੱਲੇ ਮੁੱਲੇ ਲਾ ਕੇ ਫਿਰ ਇਹਨੂੰ ਅਸੀਂ ਪੱਚੀ ਤਰੀਕ ਨੂੰ, ਪੱਚੀ ਅਪ੍ਰੈਲ ਨੂੰ ਪਾਣੀ ਲਾਤਾ ਸੀਗਾ। ਤੇ ਇਹ ਦੋ ਕਿੱਲੇ ਵਾਹਣ ਆ। ਮੱਕੀ ਦੀ ਗਰੋਥ ਤੁਸੀਂ ਦੇਖ ਸਕਦੇ ਹੋ। ਤੇ ਇਹਦੇ 'ਚ ਅਸੀਂ ਪੰਜ ਥੈਲੇ ਡਾਈ ਦੇ ਪਾਏ ਨੇ। ਏਕੜ 'ਚ ਢਾਈ ਕਿੱਲੇ ਤਾਂ ਇੱਕ ਏਕੜ 'ਚ ਢਾਈ ਥੈਲੇ ਪਾਏ ਨੇ ਡੀ ਏ ਪੀ ਦੇ। ਤੇ ਤਕਰੀਬਨ ਉੱਨੀ ਕੁ ਕਿੱਲੋ ਬੀ ਪਾਇਆ। ਇਹ ਵੀਹ ਤੇਤੀ ਜੋ ਬੀਜ ਆ ਮੱਕੀ ਦਾ, ਉਹ ਬੀਜ ਬੀਜਿਆ ਸੀ। ਪਾਣੀ ਲਾਉਣ ਤੋਂ ਬਾਅਦ ਦਸ ਕੁ ਦਿਨਾਂ ਬਾਅਦ ਫਿਰ ਇਹ 'ਤੇ ਇੱਕ ਸੁੰਡੀ ਦੀ ਸਪਰੇਅ ਕਰੀ ਤੀ। ਜਿਹੜੀ ਸੁੰਡੀ ਦੀ ਸਪਰੇਅ ਕਰੀ ਤੀ, ਉਹ ਕੋਰਾਜਿਨ ਕਰੀ ਤੀ। ਆਹ ਉਹ ਸੀਸੀ ਆ ਜਿਹੜੀ ਸਪਰੇਅ ਕਰੀ ਆ। ਇੱਕ ਸਪਰੇਅ ਕਰੀ ਆ ਹਜੇ ਤੱਕ ਅਸੀਂ ਇਹ 'ਤੇ ਸੁੰਡੀ ਦੀ, ਤੇ ਇੱਕੋ ਸਪਰੇਅ ਹਜੇ ਤੱਕ ਇਹ 'ਤੇ ਕਰੀ ਆ ਤਾਕਤ ਦੀ। ਤੇ ਇਹਦੀ ਗਰੋਥ ਤੁਸੀਂ ਦੇਖ ਸਕਦੇ ਹੋ। ਦੋ ਵਾਰ ਇਹਦੇ 'ਚ ਆਪਾਂ ਯੂਰੀਆ ਲਾਤਾ ਇਹਨੂੰ, ਤੇ ਯੂਰੀਆ ਅਸੀਂ ਇੱਕ ਵਾਰ ਪਹਿਲਾਂ ਕੇਰ ਕੇ ਲਾਇਆ, ਤੇ ਉਹ ਤੋਂ ਬਾਅਦ ਫਿਰ ਮੰਨ ਲਾ ਕਿ ਖਾਲੇ 'ਚ ਥੈਲਾ ਰੱਖ ਕੇ ਫੇਰ ਲਾਇਆ। ਗਰੋਥ ਬਾਕੀ ਵਧੀਆ ਹੋ ਰਹੀ ਆ। ਤੇ ਮੇਨ ਕੰਮ ਆ ਡੀ ਏ ਪੀ ਦਾ। ਡੀ ਏ ਪੀ ਅਸੀਂ ਢਾਈ ਥੈਲੇ ਇੱਕ ਏਕੜ ਦੇ ਵਿੱਚ ਪਾਏ ਨੇ, ਪੰਜ ਵਿੱਘੇ, ਸਾਢੇ ਕੁ ਪੰਜ ਵਿੱਘੇ ਜਗ੍ਹਾ ਦੇ ਵਿੱਚ ਜਾਣੀ ਕਿ ਢਾਈ ਥੈਲੇ ਪਾਏ ਨੇ। ਤੇ ਦੋ ਦੋ ਵਾਰ ਹੈਰੋ ਨਾਲ ਵਾਹੀ, ਦੋ ਵਾਰ ਹਲਾਂ ਨਾਲ ਵਾਹਤੀ, ਤੇ ਇੱਕ ਵਾਰ ਡਬਲ ਹੀ ਸੁਹਾਗਾ ਫੇਰਤਾ ਸੀ ਦੂਸਰਾ। ਬਿਜਾਈ ਵਾਲਾ ਬਾਈ ਲੈ ਕੇ ਗਿਆ ਗਿਆਰਾਂ ਕੁ ਸੌ ਰੁਪਈਆ ਵਿੱਘਾ, ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਕਿੱਲਾ ਸੱਚ, ਦੋ ਕੁ ਹਜ਼ਾਰ ਰੁਪਈਆ ਉਹਦਾ ਬਣਿਆ ਸੀਗਾ। ਦੋ ਹਜ਼ਾਰ ਰੁਪਈਆ ਕਿੱਲਾ, ਦੋ ਹਜ਼ਾਰ ਰੁਪਈਆ ਲੈ ਕੇ ਗਿਆ ਦੋ ਕਿੱਲਿਆਂ ਦਾ। ਤੇ ਮੱਕੀ ਦਾ ਜਿਹੜਾ ਰੰਗ ਆ ਉਹ ਵੀ ਕਾਲਾ, ਤੇ ਮੱਕੀ ਵੈਸੇ ਵੀ ਵਧੀਆ, ਗਰੋਥ ਗਰੂਥ ਵਧੀਆ ਹੋ ਰਹੀ ਆ। ਹੁਣ ਇਹ 'ਤੇ ਅਸੀਂ ਕਰਾਂਗੇ ਸਪਰੇਹਾਂ ਦੋ ਉੱਨੀ ਉੱਨੀ ਦੀਆਂ, ਤੇ ਬਾਕੀ ਤਾਕਤ ਦੀ ਇੱਕ ਅੱਧੀ ਸਪਰੇਅ ਹੋਰ ਵੀ ਕਰਾਂਗੇ। ਇੱਕ ਸਪਰੇਅ ਕਰਾਂਗੇ ਹੁਣ ਫੇਰ ਸੁੰਡੀ ਦੀ ਇਹ 'ਤੇ ਕੁਛ ਕੁ ਦਿਨਾਂ ਤੱਕ।
ਤੇ ਬਾਕੀ ਤੁਹਾਨੂੰ ਦਿਖਾਵਾਂਗੇ ਫਿਰ ਕੁਛ ਕੁ ਦਿਨਾਂ ਤੱਕ ਵੀ ਮੱਕੀ ਦਾ ਕੀ ਰੰਗ ਰੂਪ ਆ, ਕਿੰਨੀ ਕੁ ਗਰੋਥ ਕਰ ਰਹੀ ਆ। ਬਾਕੀ ਤੁਸੀਂ ਬਾਈ ਕਮੈਂਟਾਂ 'ਚ ਦੱਸਿਓ ਵੀ ਮੱਕੀ ਦੀ ਜਿਹੜੀ ਗਰੋਥ ਆ, ਹਾਈਟ ਆ, ਕੱਦ ਕਾਠ ਆ ਵੀ ਠੀਕ ਆ, ਵੀ ਵਧੀਆ ਕਰ ਰਹੀ ਆ। ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਚੱਲੀ ਹੋਈ ਆ। ਬਾਕੀ ਹੁਣ ਪਹਿਲੇ ਪਾਣੀ ਉਹ ਦੇਖ ਕੇ ਲਾਣੇ ਪੈਂਦੇ ਨੇ, ਹੁਣ ਤਾਂ ਮੰਨ ਲਾ ਕਿ ਕੋਈ ਦਿੱਕਤ ਨਹੀਂ, ਪਾਣੀ ਚਾਹੇ ਖੁੱਲ੍ਹੇ ਵਾਂਗੂ ਛੱਡੀ ਰੱਖੋ। ਇੱਕ ਹੁਣ ਸਪਰੇਅ ਕਰਾਂਗੇ ਤੇ ਅਸੀਂ ਥੋੜ੍ਹੀ ਜਿਹੀ ਕਵਾੜ ਦੀ, ਕਵਾੜ ਜਿਹਾ ਹੈਗਾ ਥੋੜ੍ਹਾ ਥੋੜ੍ਹਾ ਨਾ ਮਾਤਰ ਜਿਹਾ। ਬਾਕੀ ਬਹੁਤ ਵਧੀਆ ਮੰਨ ਲਾ ਕਿ ਹੋ ਰਹੀ ਆ ਮੱਕੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਵੀਰੇ। ਧੰਨਵਾਦ ਜੀ। ਮੌਸਮ ਬਹੁਤ ਵਧੀਆ ਹੋਇਆ ਵਿਆ। ਬਾਕੀ ਅੱਜ ਤੂਫਾਨ ਵੀ ਦੱਸਦੇ ਨੇ, ਮੀਂਹ ਹਨੇਰੀ ਵੀ ਦੱਸਦੇ ਨੇ ਉੱਨੀ ਤੋਂ ਬਾਈ ਤੱਕ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਿਓ ਜੀ।